ਘਰੇ ਆ ਜਾਏ।
ਇੱਧਰ ਦੇਖੋ ਸਾਰਿਆਂ ਨੇ।
ਆਜੋ ਕੁੜੀਓ,
ਆਜੋ ਹੁਣ
ਉਹ ਆਜੋ ਆਜੋ।
ਜਿਹੜਾ ਲਾ ਕੋਈ ਕੰਮ ਨਹੀਂ ਪਿੱਛੇ ਹੋ ਜਾਓ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸੋਹਣ ਦਾਸ, ਬਾਬਾ ਭਾਨ ਦਾਸ ਜੀ ਦਾ ਸਾਲਾਨਾ ਮੇਲਾ ਹੋਇਆ। ਮੇਲਾ ਤਾਂ ਹੈ ਜੀ ਇਹ ਬਹੁਤ ਪੁਰਾਣਾ, ਸਾਡੇ ਛੋਟੇ ਹੁੰਦਿਆਂ ਤੋਂ। ਉਹਦੀ ਤਾਂ ਕੋਈ ਗਿਣਤੀ ਮਿੰਤੀ ਸਾਡੇ ਕੋਲ ਨਹੀਂ, ਕਿ ਬਜ਼ੁਰਗ ਵੀ ਲਾਉਂਦੇ ਆ ਪਹਿਲਾਂ। ਜਿਹੜਾ ਕੱਲੇ ਬਾਜੀ ਬਾਜੀ ਵਾਲਾ ਮੇਲਾ, ਇਹ ਤੇਈਵਾਂ ਮੇਲਾ ਜੀ ਸਾਡਾ ਲਗਾਤਾਰ। ਔਰ ਮੋਟਰਸਾਈਕਲ, ਮੁੰਦੀਆਂ, ਕਿਸੇ ਗੱਲ ਦੀ ਘਾਟ ਨਹੀਂ ਇਸ ਮੇਲੇ 'ਚ, ਵਧੀਆ ਇਨਾਮ ਦਿੱਤੇ ਜਾਂਦੇ ਆ। ਔਰ ਅੱਜ ਜੋ ਇੱਥੇ ਬਾਜੀ ਲੱਗੀ ਆ ਜੀ, ਫੱਟੀ ਵਾਲੀ ਛਾਲ, ਇਹ ਖੇਡਾਂ ਜਿਹੜੀਆਂ ਵਾ ਇਹ ਸਾਡੀਆਂ ਵਿਰਾਸਤੀ ਖੇਡਾਂ ਔਰ ਇਹ ਅਲੋਪ ਹੋ ਰਹੀਆਂ ਖੇਡਾਂ ਦੇ ਵਿੱਚੋਂ ਇੱਕ ਖੇਡ ਆ ਜੀ, ਜਿਸ ਨੂੰ ਬਚਾਉਣ ਦਾ ਯਤਨ ਸਾਡੇ ਬਾਜੀਗਰ ਸਭਾ ਵੱਲੋਂ, ਸਾਡੇ ਬਾਜੀਗਰ ਭਰਾਵਾਂ ਵੱਲੋਂ ਕੀਤਾ ਜਾਂਦਾ। ਤੇ ਅਸੀਂ ਤਾਂ ਇਹਨਾਂ ਦੇ ਵਿੱਚ ਪਲੇ ਆ, ਇਹਨਾਂ ਵਰਗੇ ਆ, ਇਹਨਾਂ ਦੇ ਨਾਲ ਆ ਸਦਾ। ਤੇ ਇਹ ਜਿਹੜੀ ਅੱਜ ਦੀ ਖੇਡ ਹੋਈ ਆ ਜੀ, ਇਹ ਅੱਜ ਤੱਕ ਦੀ ਸਭ ਤੋਂ ਉੱਚੀ ਬਾਜੀ ਲੱਗੀ ਹੈ। ਇੰਨੀ ਉੱਚੀ ਬਾਜੀ ਪਹਿਲਾਂ ਨਹੀਂ, ਬਹੁਤ ਮੁਕਾਬਲਾ ਫਸਵਾਂ ਹੋਇਆ। ਤੇ ਮਨਦੀਪ ਨੰਦਾਚੌਰ, ਮਨਦੀਪ ਨੰਦਾਚੌਰ ਸ਼ੋਕਰਾ, ਮਨਦੀਪ ਸ਼ੋਕਰਾ ਉਹ ਆਇਆ ਜੀ ਫਸਟ। ਤੇ ਪਹਿਲੀ ਵਾਰ ਛਾਲ ਲਾਈ ਜੀ ਰਾਜਵਿੰਦਰ ਸਿੰਘ, ਜੋ ਕਿ ਸਾਡਾ ਇੱਕ ਚੈਂਪੀਅਨ ਆ ਬੈਂਕੂ, ਉਹਦਾ ਬੇਟਾ ਜੀ। ਉਸ ਬੰਦੇ ਨੇ ਵੀ ਸਾਡੇ ਪਿਛਲੇ ਰਿਕਾਰਡ ਤੋੜਤੇ, ਉੱਥੇ ਤੱਕ ਉਹ ਵੀ ਚਲੇ ਗਿਆ, ਉਹ ਰਿਹਾ ਜੀ ਸੈਕੰਡ। ਇਸ ਲਈ ਬਹੁਤ ਫਸਵਾਂ ਮੁਕਾਬਲਾ ਹੋਇਆ। ਇਹ ਦੋਨੇ ਫਸਟ ਸੈਕੰਡ ਆਏ ਆ, ਮਨਦੀਪ ਫਸਟ, ਰਾਜਵਿੰਦਰ ਸੈਕੰਡ।
ਹਾਂਜੀ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। shahkot ਦੇ ਵਿੱਚ ਬਾਜੀ ਦੇ ਮੁਕਾਬਲੇ ਹੁੰਦੇ ਆ ਤੇ ਇੱਥੇ ਸੋਨੇ ਦੀ ਮੁੰਦੀ ਵੱਜੀ ਜਾਂਦੀ ਆ। ਪਿਛਲੇ ਸਾਲ ਵੀ ਮੈਂ ਹੀ ਪ੍ਰਾਪਤ ਕੀਤੀ ਸੀ, ਮਹਾਰਾਜ ਨੇ ਐ- ਐਤਕੀ ਵੀ ਜਾਣੀ ਮੈਂ ਹੀ ਪ੍ਰਾਪਤ ਕੀਤੀ ਹੈ ਜੀ। ਬਹੁਤ ਵਧੀਆ ਪ੍ਰੋਗਰਾਮ ਕਰਦੇ ਆ ਜੀ। ਮੇਰਾ ਨਾਮ ਮਨਦੀਪ ਸਿੰਘ ਖਹਿਰਾ ਜੀ, ਨਵੇਂ ਸ਼ਹਿਰ ਤੋਂ ਜੀ।